ਇੱਥੇ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਅਯੋਗ ਅਦਾਰਿਆਂ ਦੀਆਂ ਸਰਕਾਰਾਂ ਹੈ, ਅਯੋਗ ਅਦਾਰਿਆਂ ਨੂੰ ਬਚਾਉਣ ਲੱਗੀਆਂ ਹੋਈਆਂ। ਬਜਟ ਦੇ ਵਿੱਚ ਕੱਖ ਨਹੀਂ, ਲੋਕਾਂ ਨੂੰ ਮਾਰਨ ਵਾਲਾ ਬਜਟ ਪੇਸ਼ ਕੀਤਾ ਹੈ। ਉਹਦਾ ਡਟ ਕੇ ਅੱਜ ਵਿਰੋਧ ਕਰਕੇ ਉਹਦੀਆਂ ਕਾਪੀਆਂ ਸਾੜੀਆਂ ਗਈਆਂ।
ਜਿਹੜਾ ਸੈਂਟਰ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ 2025-26 ਦਾ, ਉਹਦਾ ਅਸੀਂ ਵਿਰੋਧ ਕਰ ਦਿਆਂਗੇ। ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਬਜਟ ਦੀਆਂ ਇਹ ਕਾਪੀਆਂ ਸਾੜ ਕੇ ਅੱਜ ਅਸੀਂ ਇਹਦਾ ਵਿਰੋਧ ਜਤਾਉਂਦੇ ਹਾਂ।
ਬਜਟ ਪੇਸ਼ ਕੀਤਾ ਹੈ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਇੱਥੇ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਅਯੋਗ ਅਦਾਰਿਆਂ ਦੀਆਂ ਸਰਕਾਰਾਂ ਹੈ, ਅਯੋਗ ਅਦਾਰਿਆਂ ਨੂੰ ਬਚਾਉਣ ਲੱਗੀਆਂ ਹੋਈਆਂ, ਕਿਰਤੀ ਲੋਕਾਂ ਦਾ ਸਾਰਾ ਕੁਝ ਖੋਹ ਕੇ ਉਹਨਾਂ ਦੇ ਹਵਾਲੇ ਕਰਨ ਜਾ ਰਹੀਆਂ ਨੇ। ਉਹਨਾਂ ਦੇ ਪੱਖ ਦਾ ਹੀ ਜਿਹੜਾ ਬਜਟ ਪੇਸ਼ ਕੀਤਾ ਹੈ। ਸਾਡੇ ਲੋਕਾਂ ਨੂੰ ਝੂਠੀ ਮੂਠੀ ਆਸ ਬੱਝ ਜਾਂਦੀ ਹੈ ਜਦੋਂ ਬਜਟ ਪੇਸ਼ ਹੁੰਦਾ ਹੈ ਵੀ ਸਾਡੇ ਹੱਕ ਦਾ ਕੁਝ ਕੀਤਾ ਜਾਊਗਾ। ਸੰਨ 1947 ਤੋਂ ਲੈ ਕੇ ਜਦੋਂ ਦੇਸ਼ ਆਜ਼ਾਦ ਹੋ ਕੇ ਸਰਕਾਰਾਂ ਹੋਂਦ ਚ ਆਈਆਂ ਨੇ, ਉਦੋਂ ਦੀ ਜਾਣੀ ਕਿ ਆਸ ਤੇ ਲੋਕ ਜਿਉਂਦੇ ਨੇ, ਪਰ ਅੱਜ ਆਸਾਂ ਮੁਕਾ ਕੇ ਲੋਕ ਵੱਡੇ ਪੱਧਰ ਤੇ ਸੜਕਾਂ ਤੇ ਉਤਰ ਕੇ ਇਹਨਾਂ ਨੂੰ ਫੂਕ ਰਹੇ ਆ। ਇਹ ਸਰਕਾਰਾਂ ਨੂੰ ਨਿਗਾਹ ਮਾਰਨੀ ਚਾਹੀਦੀ ਹੈ ਵੀ ਸਾਡੇ ਦੇਸ਼ ਦੇ ਕਿਰਤੀ ਲੋਕ ਅੱਜ ਸੜਕਾਂ ਤੇ ਆ ਕੇ ਤੁਸੀਂ ਵੱਡੇ ਵੱਡੇ ਢੋਲ ਵਜਾਉਂਦੇ ਹੋ, ਉਹਦੀ ਜਾਣੀ ਕਿ ਪਿੱਠ ਥਾਪੜਦੇ ਹੋ ਵੀ ਬਜਟ ਦੇ ਵਿੱਚ ਅਸੀਂ ਆਹ ਲਿਆਂਦਾ। ਬਜਟ ਦੇ ਵਿੱਚ ਕੱਖ ਨਹੀਂ, ਲੋਕਾਂ ਨੂੰ ਮਾਰਨ ਵਾਲਾ ਬਜਟ ਪੇਸ਼ ਕੀਤਾ ਹੈ। ਉਹਦਾ ਡਟ ਕੇ ਅੱਜ ਵਿਰੋਧ ਕਰਕੇ ਉਹਦੀਆਂ ਕਾਪੀਆਂ ਸਾੜੀਆਂ ਗਈਆਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਵੱਲੋਂ ਜਿਹੜਾ ਸੈਂਟਰ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ 2025-26 ਦਾ, ਉਹਦਾ ਅਸੀਂ ਵਿਰੋਧ ਕਰ ਦਿਆਂਗੇ, ਕਿਉਂਕਿ ਉਹ ਜਿਹੜੇ ਬਜਟ ਦੇ ਵਿੱਚ ਜਿਹੜਾ ਮਜ਼ਦੂਰਾਂ ਦਾ ਮਤਲਬ ਨਰੇਗਾ ਦੀ ਸਕੀਮ ਸੀਗੀ, ਉਹਦਾ ਵੀ ਬਜਟ ਘਟਾਇਆ ਗਿਆ ਹੈ। ਜਿਹੜੀ ਕਿਸਾਨਾਂ ਨੂੰ ਸਬਸਿਡੀ ਮਿਲਦੀ ਹੈਗੀ ਖਾਦਾਂ ਦੇ ਉੱਤੇ, ਉਹ ਵੀ ਘਟਾਈ ਗਈ ਹੈਗੀ। ਤੇ ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫੀ ਵਾਸਤੇ ਪੈਸੇ ਰੱਖੇ ਜਾਣੇ ਸੀਗੇ, ਉਹਦੀ ਕੋਈ ਤਜਵੀਜ਼ ਨਹੀਂ ਰੱਖੀ ਗਈ। ਹਾਲਾਂਕਿ ਇਹਨਾਂ ਦੇ ਮੰਤਰੀ ਨੇ ਮਤਲਬ ਇਹ ਕਿਹਾ ਵੀ ਇਹ ਨਹੀਂ ਅਸੀਂ ਕਰ ਸਕਦੇ ਹੈਗੇ। ਤੇ ਜਿਹੜੀ ਅਸੀਂ ਐਮਐਸਪੀ ਵਾਸਤੇ ਗਾਰੰਟੀ ਕਾਨੂੰਨ ਮੰਗਦੇ ਹੈਗੇ, ਉਹਦੇ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਗਿਆ। ਇਸ ਕਰਕੇ ਅਸੀਂ ਇਹਦੀ ਸਖਤ ਵਿਰੋਧ ਕਰ ਦਿਆਂਗੇ। ਇਸੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਬਜਟ ਦੀਆਂ ਇਹ ਕਾਪੀਆਂ ਸਾੜ ਕੇ ਅੱਜ ਅਸੀਂ ਇਹਦਾ ਵਿਰੋਧ ਜਤਾਉਂਦੇ ਹਾਂ ਤੇ ਸੈਂਟਰ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆਂਗੇ ਵੀ ਅਸੀਂ ਇਹ ਜਿਹੜੇ ਤੁਸੀਂ ਇੱਥੇ ਲੋਕ ਦੋਖੀ ਕਾਨੂੰਨ ਜਾਂ ਇਹ ਤੁਸੀਂ ਸਾਡੇ ਦੇਸ਼ ਨੂੰ ਕਾਰਪੋਰੇਟਰ ਨੂੰ ਲੁਟਾਉਣ ਲੱਗੇ ਹੋਏ ਹੋ, ਇਹ ਮਨਜ਼ੂਰ ਨਹੀਂ ਕਰਨਗੇ ਲੋਕ। ਇਸ ਕਰਕੇ ਅੱਜ ਇਹ ਜਿਹੜੀ ਸੰਗਤ ਖੜੀ ਹੈ, ਨਾਲੇ ਤਾਂ ਜਿਉਂਦ ਪਿੰਡ ਦੇ ਵਿੱਚ ਜਿਹੜੀ ਜ਼ਮੀਨਾਂ ਦੀ ਉੱਥੇ ਸਾਡਾ ਘੋਲ ਚੱਲ ਰਿਹਾ ਹੈ, ਉੱਥੇ ਜਾ ਰਹੇ ਹਾਂਗੇ। 24 ਘੰਟਿਆਂ ਦੀ ਡਿਊਟੀ ਵਾਸਤੇ ਪੱਕਾ ਮੋਰਚਾ ਉੱਥੇ ਸਾਡਾ ਲੱਗਿਆ ਹੋਇਆ ਹੈ। ਭਵਾਨੀਗੜ੍ਹ ਬਲਾਕ ਤੇ ਸੁਨਾਮ ਬਲਾਕ ਤੇ ਡਿਊਟੀ ਉੱਥੇ ਜਾ ਰਿਹਾ। ਤੇ ਦੂਜਾ ਇਹ ਅਸੀਂ ਅੱਜ ਕਾਪੀਆਂ ਫੂਕ ਕੇ ਸੈਂਟਰ ਸਰਕਾਰ ਦਾ ਵਿਰੋਧ ਕਰ ਰਹੇ ਹਾਂਗੇ।
ਐ ਨੂੰ ਹੋ ਬੜਾ।
ਕੱਲੇ ਕੱਲੇ ਕਾਗਜ਼ ਨੂੰ
ਜਦੋਂ ਅੱਗ ਲੱਗ ਗਈ ਨਾ, ਇੱਕ ਨੂੰ ਲਾ ਲਓ।
ਐ ਜੇ ਕਰ ਲੈ, ਫੇਰ ਲੱਗੂ ਅੱਗੇ ਨੂੰ।
ਖੜ ਜਾਓ, ਖੜ ਜਾਓ, ਖੜ ਜਾਓ, ਪਹਿਲੇ ਇੱਕ ਲੱਗ ਜਾਂਦਾ।
ਐ ਉਲਟ ਕਰ ਲਓ ਸਾਰੇ।
ਬਹਿ ਜਾ।
ਐ ਕਾਗਜ਼ ਦੀ ਓਟ ਕਰ ਲਓ।
ਲੈ ਫੜ।
ਇਹਦੇ ਨਾਲ ਲਾ ਦਿਓ।
ਮੈਂ ਨਾਲ ਹੀ ਲਾ। ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਲੋਕ ਦੋਖੀਆਂ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ! ਸਰਕਾਰਾਂ ਤੋਂ ਨਾ ਝਾਕ ਕਰੋ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਲੋਕ ਵਿਰੋਧੀ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਨੇ ਹੜ੍ਹ ਫੜਦੇ ਜਾਣੇ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਲੋਕ ਦੋਖੀ ਬਜਟ ਪੇਸ਼ ਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਲੋਕ ਵਿਰੋਧੀ ਬਜਟ ਪੇਸ਼ ਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆਓ ਭਾਈ।
ਚਲੋ ਜੀ, ਬੈਠੋ ਸਾਰੀ ਸੰਗਤ, ਆਪਾਂ ਨਹੀਂ ਲੱਗੀ।